ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਹੋਵੇ, ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤੇ ਕਿਸੇ ਨੇ ਬਾਹਰ ਜਾਣਾ, ਵੀਰਾਂ ਨੇ ਬਾਹਰ ਜਾਣਾ, ਘਰ ਦੇ ਵਿੱਚ ਸਮਾਨ ਵਿਕਾਊ ਹੈ, ਤਿੰਨ ਚੀਜ਼ਾਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਵੀਰੇ, 16 ਫੁੱਟਾ ਟਰਾਲਾ, ਏਰੀਆ ਗੁਰਦਾਸਪੁਰ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਤਿੰਨ ਚੀਜ਼ਾਂ ਵਿਕਾਊ ਹੈ, ਕੈਨੇਡਾ ਨੂੰ ਚੱਲੇ ਆ ਵੀਰ, ਸਾਰਾ ਸਮਾਨ ਵਿਕਾਊ ਹੈ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ। ਹੈਵੀ ਤੋਂ ਭਾਰਾ ਟਰਾਲਾ ਬਣਿਆ, ਪੂਰਾ ਘਰ ਦੇ ਵਿੱਚ ਰੱਖਿਆ ਸੀ ਵੀਰਾਂ ਨੇ, ਪੂਰੇ ਸ਼ੌਂਕ ਨਾਲ ਬਣਾਇਆ ਸੀ। ਤਰਪਾਲ ਪਾਉਣ ਵਾਲਾ ਪੈਪ ਤੇ ਵਧੀਆ ਟਰਾਲੇ ਦੇ ਟਾਇਰ ਆ 40 ਤੋਂ 50 ਪੈਸੇ ਤੇ 2K ਦਾ ਰੰਗ ਕੀਤਾ, 2K ਦਾ ਰੰਗ ਕੀਤਾ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ। ਪੂਰਾ ਹੈਵੀ ਤੋਂ ਭਾਰਾ ਟਰਾਲਾ, 32-33 ਕੁਆਂਟਲ ਦਾ ਤੇ ਵੀਲ ਕਵਰ ਚੜ੍ਹੇ, ਬੇਲਚੇ ਲੱਗੇ, ਪੂਰਾ ਟੌਹਰੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ 3,25,000, 3,25,000। ਘਰ ਵਿੱਚ ਬਾਹਰ ਕੈਨੇਡਾ ਨੂੰ ਜਾਣਾ ਇਹਨਾਂ ਨੇ, ਤਿੰਨ ਚੀਜ਼ਾਂ ਵਿਕਾਊ ਹੈ ਤੇ ਪੂਰਾ ਵਧੀਆ ਸੋਹਣਾ ਟਰਾਲਾ ਤੇ 10 ਇੰਚੀ ਗਾਡਰ, 10 ਨੜੀ ਹੱਬ, 3 ਫੁੱਟ ਬੈੱਡ ਤੇ ਮੰਜਾ ਸ਼ੰਜਾ ਲੱਗਿਆ, ਪੂਰਾ ਟੌਹਰੀ ਟਰਾਲਾ, ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ ਤੇ ਪੂਰਾ ਸੋਹਣਾ ਟਰਾਲਾ ਤੇ 2K ਦਾ ਰੰਗ ਕੀਤਾ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਤੇ ਸ਼ੌਂਕ ਨਾਲ ਬਣਾਇਆ ਵੀਰਾਂ ਨੇ, ਤਾਂ ਵੇਚ ਰਹੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 2015 ਮਾਡਲ swift ਗੱਡੀ ਵਿਕਾਊ ਹੈ, ਟੱਚ ਸਕਰੀਨ ਤੇ 12ਵੇਂ ਮਹੀਨੇ ਦੇ ਵਿੱਚ ਆਈ ਹੈ ਇਹ, 2015 ਦੇ 12ਵੇਂ ਮਹੀਨੇ 'ਚ। ਟੱਚ ਸਕਰੀਨ, 17 ਇੰਚੀ ਅਲਾਏ ਵੀਲ ਇਹਦੇ, 17 ਇੰਚੀ ਅਲਾਏ ਵੀਲ ਪਾਏ ਵੇ ਆ ਤੇ ਸੀਟ ਕਵਰ ਨਵੇਂ ਚੜ੍ਹੇ ਵੇ ਆ, ਇੰਜਣ ਦੀ ਫੋਟੋ ਆ ਗਈ। ਕੋਕਾ ਪੀਸ ਗੱਡੀ ਆ, ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਸ਼ੌਂਕ ਨਾਲ ਰੱਖੀ ਦੀ, ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੰਜਾਬ ਨੰਬਰ ਤੇ 2015 ਮਾਡਲ, 12ਵੇਂ ਮਹੀਨੇ ਚ ਆਈ ਆ ਤੇ ਰੰਗ ਪੇਂਟ ਦੀ ਨੀਰ ਆ, ਸੀਟ ਕਵਰ ਨਵੇਂ ਪਾਏ ਵੇ, ਰੰਗ ਪੇਂਟ ਜਮਾਂ ਕੋਕਾ ਪੀਸ ਆ। ਰੇਟ ਹੈਗਾ ਇਹਦਾ 4,65,000 ਰੁਪਈਆ, 4,65,000 ਰੁਪਈਆ ਰੇਟ ਆ। 2015 ਮਾਡਲ ਆ, 12ਵੇਂ ਮਹੀਨੇ ਚ ਆਈ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕਾਂ ਦੇ ਇੱਕੋ ਹੀ ਨਾਂ ਦੇ ਆ, ਏਰੀਆ ਗੁਰਦਾਸਪੁਰ, ਤਿੰਨ ਚੀਜ਼ਾਂ ਵਿਕਾਊ ਹੈ ਇੱਕੇ ਵੀਰ ਕੋਲੇ। ਤੇ ਵੀਲ ਕਵਰ ਚੜ੍ਹੇ ਵੇ ਆ, ਅਲਾਏ ਵੀਲ ਪਾਏ ਵੇ ਆ, 17 ਇੰਚੀ ਅਲਾਏ ਵੀਲ ਆ, ਪੂਰੀ ਟੱਚ ਸਕਰੀਨ ਆ ਤੇ ਸੀਟ ਕਵਰ ਨਵੇਂ, ਰੰਗ ਪੇਂਟ ਦੀ ਜਮਾਂ ਨੀਰ ਆ ਜੇ ਗੱਡੀ, ਐਕਸੀਡੈਂਟ ਤੋਂ ਰਹਿਤ ਆ ਤੇ ਕੋਕਾ ਪੀਸ ਗੱਡੀ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਇੱਕ ਚੀਜ਼ ਹੋਰ ਵਿਕਾਊ ਆ ਗੱਡੀ ਦੀ, 4,65,000 ਰੁਪਈਆ ਰੇਟ ਆ।
ਇਹ ਟਰੈਕਟਰ ਆ 2000 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, 40-45 ਪੈਸੇ ਟਾਇਰ ਆ ਤੇ 50 ਕੁ ਪੈਸੇ ਟਾਇਰ ਆ ਟਰੈਕਟਰ ਦੇ। 2000 ਮਾਡਲ ਆ, ਇੰਜਣ ਗੇਅਰ ਦਾ ਓਕੇ, 475 ਟਰੈਕਟਰ ਆ, ਕੋਕਾ ਪੀਸ ਘਰ ਦਾ ਹੀ ਇਹ ਆ ਇਹਨਾਂ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ 1,90,000 ਰੁਪਈਆ, 1,90,000 ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ ਤੇ ਬਹੁਤ ਸੋਹਣਾ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਤੇ 1,90,000 ਰੁਪਈਆ ਰੇਟ। ਰੰਗ ਪੇਂਟ ਨਹੀਂ, ਡਬਲ ਫੱਟੀ ਡੰਡਾ ਨਾਲ, ਪੰਜਾਬ ਨੰਬਰ, ਇੰਜਣ ਗੇਅਰ ਦਾ ਓਕੇ। ਕਿਸੇ ਵੀਰ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਤਿੰਨੇ ਚੀਜ਼ਾਂ ਵਿਕਾਊ ਹੈ ਇੱਕੇ ਘਰੇ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਵੀਡੀਓ ਲਾਈਕ ਕਰੋ, ਸ਼ੇਅਰ।